ਤੇ ਹਟਾਉਂਦੇ ਨੇ। ਢਲਦੀਆਂ ਕਲਾਂ 'ਚ ਕਦੇ ਨਹੀਂ ਹੋ ਜਾਈਦਾ, ਭਾਣੇ ਵਿੱਚ ਜਿੱਤੇ ਸ਼ੁਕਰ ਮਨਾਈਦਾ, ਭਾਣੇ ਵਿੱਚ ਜਿੱਤੇ ਸ਼ੁਕਰ ਮਨਾਈਦਾ। ਤੱਤਾ ਤੇਰੇ ਵਾਹਿਗੁਰੂ ਅੰਗ ਸੰਗ ਹੈ, ਤੱਤਾ ਥਿੜਕਦਾ ਨਾ ਜਿਹਨੂੰ ਰੰਗਾ ਰੰਗ ਹੈ, ਤੱਤਾ ਦੇਖ ਦੇਖ ਦੁਨੀਆ ਹੁੰਦੀ ਦੰਗ ਹੈ, ਤੱਤਾ ਧਾਰ ਲੈਣਾ ਜਿੱਤਣਾ ਉਹ ਜਿੱਤ ਜਾਂਦਾ ਹੈ, ਇੰਨਾ ਡਰ ਜੋ ਰਾਤ ਦਾ ਧੋਖਾ ਖਾਂਦਾ ਹੈ, ਇੰਨਾ ਡਰ ਜੋ ਰਾਤ ਦਾ ਧੋਖਾ ਖਾਂਦਾ ਹੈ। ਪੱਪਾ ਪੜ ਕੋਈ ਪੰਨਾ ਇਤਿਹਾਸ ਦਾ, ਪੱਪਾ ਪਾੜੀ ਰੱਖ ਪੰਨਾ ਸਦਾ ਆਸ ਦਾ, ਪੱਪਾ ਪਾਣੀਆਂ ਕਸਾਂ ਕਟਰ ਕਾਸ ਦਾ, ਪੱਪਾ ਭੁੱਲ ਕੇ ਵੀ ਝੂਠ ਦੀ ਨਾ ਹੋੜ ਤੱਕੀਏ, ਪੰਮਾ ਮਿਹਨਤਾਂ ਦੇ ਉੱਤੇ ਹੀ ਭਰੋਸਾ ਰੱਖੀਏ, ਪੰਮਾ ਮਿਹਨਤਾਂ ਦੇ ਉੱਤੇ ਹੀ ਭਰੋਸਾ ਰੱਖੀਏ। ਕੀ ਯੋਧਿਆਂ ਬਹਾਦਰਾਂ ਦੇ ਜਾਇਆ, ਨਾਰਾ ਲੰਬੀਆਂ ਕਟਾਰਾਂ ਦੇ ਜਮਾਇਆ, ਲੱਲਾ ਅੱਖਾਂ ਨਾਲ ਗੁਰੂ ਨੇ ਲੜਾਇਆ, ਸੱਚੇ ਪਾਤਸ਼ਾਹ ਦੀ ਕਲਾ
ਤੁਸੀਂ ਦੇਖ ਰਹੇ ਹੋ ਰਾਜਾ ਜਗਦੇਵ ਮਾਡਲ ਸੀਨੀਅਰ ਸੈਕੰਡਰੀ ਸਕੂਲ ਜਰਗ ਵਿਖੇ ਸਾਲਾਨਾ ਇਨਾਮ ਵੰਡ ਤੇ ਸੱਭਿਆਚਾਰ ਪ੍ਰੋਗਰਾਮ।
ਦੀ, ਤੇਰੀ ਸ਼ਾਨ
ਸਰਦਾਰ ਨਵਜੋਤ ਸਿੰਘ ਜੀ ਮੰਡੇਰ, ਚੇਅਰਮੈਨ ਸੂਬਾ ਜੈਨਕੋ ਪੰਜਾਬ ਆਮ ਆਦਮੀ ਪਾਰਟੀ।
ਦੀ। ਵਾਹਿਗੁਰੂ ਜੀ ਕੀ ਫਤਿਹ।
ਇਸ ਇਸ ਮੌਕੇ ਤੇ ਹਲਕਾ ਵਿਧਾਇਕ ਇੰਜੀਨੀਅਰ
ਛੋਟੇ ਛੋਟੇ ਵਿਦਿਆਰਥੀ ਜਿਹੜੇ ਤੀਜੀ ਜਮਾਤ ਦੇ ਨੇ, ਉਹਨਾਂ ਵੱਲੋਂ ਇਹ ਪੇਸ਼ਕਾਰੀ ਸੀ।
ਮਨਵਿੰਦਰ ਸਿੰਘ ਜੀ ਗਿਆਸਪੁਰਾ ਜੀ ਤੇ ਸਰਦਾਰ ਮਨਜੀਤ ਸਿੰਘ ਜੀ ਪੀਏ ਟੂ ਮਨਜੀਤ ਸਿੰਘ ਜੀ ਪੀਏ ਟੂ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਹਲਕਾ ਵਿਧਾਇਕ ਤੇ ਨਾਲ ਕਰਨ ਸਿਹੋੜਾ ਜੀ ਚੇਅਰਮੈਨ ਸਾਹਿਬ ਔਰ ਐਡਵੋਕੇਟ ਗੁਰਦਰਸ਼ਨ ਸਿੰਘ ਜੀ ਕੂਲੀ ਤੇ ਪੰਜਾਬ ਦੀ ਉਹ ਫਨਕਾਰਾ ਤੇ ਅਦਾਕਾਰ ਜਿਸ ਨੇ ਪੰਜਾਬੀ ਦੇ ਅਮੀਰ ਵਿਰਸੇ, ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਲਈ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਜਾ ਕੇ ਪੰਜਾਬ ਪੰਜਾਬੀਆਂ ਨਾਮ ਰੌਸ਼ਨ ਕੀਤਾ।
ਅ, ਸਾਡੇ ਵਿੱਚ ਰਿਟਾਇਰਡ ਪ੍ਰਿੰਸੀਪਲ ਜਸਵਿੰਦਰ ਸਿੰਘ ਜੀ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਤੇ ਸਾਡੇ ਐਡਵੋਕੇਟ ਗੁਰਦਰਸ਼ਨ ਸਿੰਘ ਜੀ ਕੁਲੀ, ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਮੈਂ ਬੇਨਤੀ ਕਰਦਾ ਅ, ਸਾਡੇ ਸਕੂਲ ਦੇ ਚੇਅਰਮੈਨ ਪ੍ਰਿੰਸੀਪਲ ਪਰਮਜੀਤ ਕੌਰ ਮੰਡੇਰ, ਅ, ਪ੍ਰਿੰਸੀਪਲ ਜਸਵੀਰ ਕੌਰ ਮੰਡੇਰ ਜੀ ਉਹਨਾਂ ਨੂੰ ਕਿ ਉਹ ਸਾਡੇ ਅੱਜ ਦੇ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਮਾਨਯੋਗ ਐਮਐਲਏ ਇੰਜੀਨੀਅਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਨੂੰ ਲੈ ਕੇ ਸਟੇਜ ਤੇ ਆਉਣ।
ਅੰਤਰਰਾਸ਼ਟਰੀ ਲੋਕ ਗਾਇਕਾ ਬੀਬੀ ਸੁੱਖੀ ਬਰਾੜ ਜੀ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਨੇ।
ਅ, ਪਰਮਜੀਤ ਕੌਰ ਮੰਡੇਰ ਚੇਅਰਮੈਨ ਤੇ ਪ੍ਰਿੰਸੀਪਲ ਜਸਵੀਰ ਕੌਰ ਮੰਡੇਰ, ਨਾਲ ਜਸ ਕਮਰ ਸਿੰਘ ਮੰਡੇਰ ਜਿਹੜੇ ਸਕੂਲ ਦੇ ਸੈਕਟਰੀ ਨੇ, ਉਹਨਾਂ ਨੂੰ ਕਹਿਣਾ ਵੀ ਉਹਨਾਂ ਨੂੰ ਲੈ ਕੇ ਮੰਚ ਤੇ ਆ ਜਾਣ। ਐਮਐਲਏ ਸਾਹਿਬ ਸੰਬੋਧਨ ਕਰਨਗੇ, ਉਸ ਤੋਂ ਬਾਅਦ ਥੋੜੇ ਜਿਹੇ ਇਨਾਮ ਵੰਡਾਂਗੇ। ਉਹਨਾਂ ਦੇ ਨਾਲ ਮਿਸਿਜ ਐਮਐਲਏ ਉਹ ਵੀ ਨਾਲ ਆ ਰਹੇ ਨੇ ਤੇ ਉਹਨਾਂ ਨੂੰ ਲੈ ਕੇ ਆ ਰਹੇ ਨੇ। ਸਾਡੇ ਸਕੂਲ ਦੇ ਸਕੂਲ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਪ੍ਰਿੰਸੀਪਲ ਪਰਮਜੀਤ ਕੌਰ ਮੰਡੇਰ, ਉਹਨਾਂ ਦੇ ਨਾਲ ਪ੍ਰਿੰਸੀਪਲ ਜਸਵੀਰ ਕੌਰ ਮੰਡੇਰ ਜੀ, ਮਾਨਯੋਗ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਜੀ, ਉਹ ਸੰਬੋਧਨ ਕਰਨਗੇ ਆਪ ਸਭ ਨੂੰ। ਗਿਆਸਪੁਰਾ ਸਾਹਿਬ।
ਰਾਜਾ ਜਗਦੇਵ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਇੱਥੇ ਪਹੁੰਚੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸਕੂਲ ਦੇ ਪ੍ਰਬੰਧਕ ਚੇਅਰਮੈਨ ਸਾਹਿਬ ਨਵਜੋਤ ਸਿੰਘ ਜਰਗ ਜੀ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਲੋਕ ਗਾਇਕਾ ਸੁੱਖੀ ਬਰਾੜ ਜੀ, ਸਾਡੇ ਇਸ ਨਗਰ ਦੇ ਸਰਪੰਚ ਸਾਹਿਬਾਨ, ਦੂਰੋਂ ਨੇੜਿਓਂ ਪਹੁੰਚੇ ਹੋਏ ਪਤਵੰਤੇ ਸੱਜਣ, ਸਾਡੇ ਬਹੁਤ ਹੀ ਸਤਿਕਾਰਯੋਗ ਨੰਨੇ ਮੁੰਨੇ ਬੱਚੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਤਿਕਾਰਯੋਗ ਮਾਤਾ ਪਿਤਾ ਜੋ ਇੱਥੇ ਪਹੁੰਚੇ ਨੇ। ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੱਚਿਆਂ ਦਾ ਸਕੂਲ ਦਾ ਜੋ ਸਾਲਾਨਾ ਸਮਾਗਮ ਜੋ ਜਰਗ ਸਕੂਲ ਦੇ ਵਿੱਚ ਕਰਾਇਆ ਜਾ ਰਿਹਾ ਹੈ, ਇਸ ਨੂੰ ਦੇਖ ਕੇ ਆਪਣੇ ਬਚਪਨ ਦੀ ਯਾਦ ਆ ਗਈ, ਜਦੋਂ ਅਸੀਂ ਵੀ ਕਦੇ ਸਟੇਜ ਤੇ ਖੜ੍ਹ ਕੇ ਗਾਉਂਦੇ ਸੀ ਕਿ ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ, ਤੇਰੇ ਦਰਬਾਰ ਵਿੱਚੋਂ ਧੂੜ ਲੈ ਕੇ ਜੋੜਿਆਂ ਦੀ ਠੋਕਰਾਂ ਨਵਾਬੀਆਂ ਨੂੰ ਮਾਰੇ ਤੇਰਾ ਖਾਲਸਾ। ਸੋ ਅੱਜ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਨਾ, ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜਨਾ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਇੱਕ ਬਹੁਤ ਵੱਡੀ ਉੱਚੀ ਤੇ ਸੁੱਚੀ ਕਿਰਤ ਹੈ, ਕਿਉਂਕਿ ਜੇ ਅੱਜ ਅਸੀਂ ਇਸ ਗੱਲ ਦੇ ਵਿੱਚ ਤਵੱਜੋ ਦਿੰਦੇ ਹਾਂ ਕਿ ਸਾਡੇ ਨਸ਼ਿਆਂ ਦੀ ਅਲਾਮਤ ਵਧੀ ਹੈ, ਤਾਂ ਇਹਨੂੰ ਠੱਲ ਪਾਉਣ ਦਾ ਇੱਕੋ ਇੱਕ ਤਰੀਕਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜੀਏ, ਆਪਣੇ ਧਰਮ ਦੇ ਨਾਲ ਜੋੜੀਏ, ਉਹਨਾਂ ਨੂੰ ਅਸੀਂ ਕਿਸੇ ਨਾ ਕਿਸੇ ਵੰਨਗੀ ਦੇ ਵਿੱਚ ਉਹਨਾਂ ਨੂੰ ਤਿਆਰ ਕਰੀਏ, ਕਿਉਂਕਿ ਸਿਆਣੇ ਕਹਿੰਦੇ ਆ ਕਿ ਵਿਹਲਾ ਮਨ ਸ਼ੈਤਾਨ ਦਾ ਚਰਖਾ, ਤੇ ਜਦੋਂ ਬੱਚੇ ਵਿਹਲੇ ਰਹਿੰਦੇ ਆ ਤਾਂ ਉਹ ਤਰ੍ਹਾਂ ਤਰ੍ਹਾਂ ਦੀਆਂ ਘਾੜਤਾਂ ਘੜਦੇ ਆ, ਕਿਉਂਕਿ ਬੰਦੇ ਦੇ ਵਿੱਚ ਐਨਰਜੀ ਤਾਂ ਪੂਰੀ ਹੈ, ਉਸ ਐਨਰਜੀ ਨੂੰ ਅਸੀਂ ਚਾਹੇ ਪੋਜ਼ਿਟਿਵ ਪਾਸੇ ਲਾ ਲਈਏ ਚਾਹੇ ਨੈਗੇਟਿਵ ਪਾਸੇ ਲਾ ਲਈਏ, ਇਹ ਸਾਡੇ ਉਸਤਾਦਾਂ ਦੇ ਜਿਹੜਾ ਸਾਨੂੰ ਘੜਦਾ, ਜੋ ਸਾਡੇ ਸਕੂਲ ਨੇ, ਜੋ ਸਾਡੇ ਕਾਲਜ ਨੇ, ਜੋ ਸਾਡਾ ਪਰਿਵਾਰ ਹੈ, ਇਹ ਉਹਦੇ ਹਿੱਸੇ ਆਉਂਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਹੜੇ ਪਾਸੇ ਨੂੰ ਲੈ ਕੇ ਜਾਣਾ। ਅਕਸਰ ਅਸੀਂ ਸਮਾਜ ਦੇ ਉੱਤੇ ਗਿਲਾ ਕਰਦੇ ਹਾਂ, ਪਰ ਉਹਨਾਂ ਬੱਚਿਆਂ ਦੇ ਲਈ ਅਸਲ ਦੇ ਵਿੱਚ ਅਸੀਂ ਮਾਂ-ਬਾਪ ਸਭ ਤੋਂ ਪਹਿਲਾਂ ਦੋਸ਼ੀ ਹੁੰਦੇ ਹਾਂ, ਕਿਉਂਕਿ ਘਰ ਦੇ ਵਿੱਚ ਜਦੋਂ ਬੱਚਾ ਗਲਾਸੀ ਖੜਕਦੀ ਦੇਖਦਾ ਤੇ ਫਿਰ ਉਹ ਗਲਾਸੀ ਤੋਂ ਚਿੱਟੇ ਤੱਕ ਕਦੋਂ ਪਹੁੰਚ ਜਾਂਦਾ ਹੈ ਤੇ ਪਤਾ ਨਹੀਂ ਲੱਗਦਾ। ਤੇ ਮੈਨੂੰ ਲੱਗਦਾ ਕਿ ਸਾਰਾ ਵਰਤਾਰਾ ਸਹਿਜ ਸੁਭਾਏ ਸਾਡੇ ਸਮਾਜ ਦੇ ਵਿੱਚ ਚੱਲ ਰਿਹਾ। ਬੜੀ ਅੱਜ ਖੁਸ਼ੀ ਹੋਈ ਹੈ ਕਿ ਸਾਡੇ ਬੱਚਿਆਂ ਨੂੰ ਜਿਸ ਤਰੀਕੇ ਦੇ ਨਾਲ ਸਾਡੇ ਜਰਗ ਸਕੂਲ ਵੱਲੋਂ ਬੜੇ ਤਰੀਕੇ ਦੇ ਨਾਲ, ਬੜੇ ਸੁਚੱਜੇ ਤਰੀਕੇ ਦੇ ਨਾਲ ਬੱਚਿਆਂ ਨੂੰ ਤਿਆਰ ਕਰਾਇਆ ਜਾ ਰਿਹਾ ਹੈ। ਨਹੀਂ ਤਾਂ ਇਸ ਸਟੇਜ ਦੇ ਉੱਤੇ ਚੜ੍ਹਨ ਦੇ ਲਈ ਜਦੋਂ ਤੁਸੀਂ ਕਿਸੇ ਵੀ ਚੰਗੇ ਭਲੇ ਬੰਦੇ ਨੂੰ ਕਹਿ ਦਿਓ ਕਿ ਸਟੇਜ ਦੇ ਉੱਤੇ ਜਾ ਕੇ ਤੇ ਦੋ ਲਫ਼ਜ਼ ਬੋਲਣੇ ਆ, ਤਾਂ ਵੱਡੇ ਵੱਡਿਆਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ। ਸਟੇਜ ਦੇ ਉੱਤੇ ਇੰਨੀ ਆਡੀਅੰਸ ਦੇ ਸਾਹਮਣੇ ਖੜ੍ਹ ਕੇ ਬੋਲਣਾ ਔਰ ਉਹਦੇ ਲਈ ਬੱਚਿਆਂ ਨੂੰ ਤਿਆਰ ਕਰਨਾ, ਇੱਕ ਸੈਲਫ ਕੌਨਫੀਡੈਂਸ ਆਪਣੇ ਬੱਚਿਆਂ ਦੇ ਵਿੱਚ ਭਰਨਾ, ਮੈਨੂੰ ਲੱਗਦਾ ਕਿ ਪੜ੍ਹਾਈ ਨਾਲੋਂ ਵੀ ਕਿਤੇ ਜ਼ਿਆਦਾ ਇਹ ਜ਼ਰੂਰੀ ਹੈ। ਸੋ ਮੈਂ ਸਮੁੱਚੀ ਪ੍ਰਬੰਧਕ ਟੀਮ ਦਾ, ਸਮੁੱਚੇ ਸਕੂਲ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਇਲਾਕੇ ਦੇ ਵਿੱਚ ਸਾਡੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੰਨੇ ਮੁੰਨੇ ਬੱਚੇ ਸਟੇਜ ਦੇ ਉੱਤੇ ਪਰਫਾਰਮ ਕਰ ਰਹੇ ਸੀ, ਮੈਨੂੰ ਲੱਗ ਰਿਹਾ ਸੀ ਕਿ ਇਹਨਾਂ ਦੇ ਵਿੱਚੋਂ ਕੋਈ ਡਾਕਟਰ ਬਣੇਗਾ, ਕੋਈ ਇੰਜੀਨੀਅਰ ਬਣੇਗਾ, ਕੋਈ ਵੱਡੀਆਂ ਵੱਡੀਆਂ ਪੋਸਟਾਂ ਦੇ ਉੱਤੇ ਜਾਏਗਾ, ਕੋਈ ਐਮ ਐਲ ਏ ਬਣੇਗਾ, ਕੋਈ ਮੰਤਰੀ ਬਣੇਗਾ ਤੇ ਕੋਈ ਮੁੱਖ ਮੰਤਰੀ ਬਣੇਗਾ, ਕਿਉਂਕਿ ਬਣਨਾ ਇਹਨਾਂ ਦੇ ਵਿੱਚੋਂ ਹੀ ਹੈ। ਇਹ ਸਾਡੀ ਆਉਣ ਵਾਲੀ ਪਨੀਰੀ ਹੈ, ਸਾਡੀ ਆਉਣ ਵਾਲੀ ਪੀੜ੍ਹੀ ਆ, ਤੇ ਜੇ ਅਸੀਂ ਆਪਣੀ ਪੀੜ੍ਹੀ ਨੂੰ ਸੰਭਾਲ ਲਈਏ ਤਾਂ ਮੈਨੂੰ ਲੱਗਦਾ ਕਿ ਇਸ ਤੋਂ ਵੱਡਾ ਪੁੰਨ ਵਾਲਾ ਕੰਮ ਹੋਰ ਕੋਈ ਨਹੀਂ ਹੋ ਸਕਦਾ। ਕਹਿੰਦੇ ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਫਲ ਇੱਕ ਸਿੱਖ ਕੋ ਗੁਰ ਸ਼ਬਦ ਸਿਖਾਏਗਾ। ਸੋ ਮੈਂ ਸਾਰਿਆਂ ਦਾ ਇੱਕ ਵਾਰ ਫੇਰ ਧੰਨਵਾਦ ਕਰਦਾ। ਮੈਂ ਤੁਹਾਡੇ ਕੋਲੋਂ ਵਿਦਾ ਤਾਂ ਨਹੀਂ ਲੈਣੀ ਚਾਹੁੰਦਾ ਸੀ, ਕਿਉਂਕਿ ਬਹੁਤ ਸੋਹਣਾ ਪ੍ਰੋਗਰਾਮ ਚੱਲ ਰਿਹਾ, ਬੱਚਿਆਂ ਦੀਆਂ ਆਈਟਮਾਂ ਜਿਸ ਤਰੀਕੇ ਦੇ ਨਾਲ ਬੱਚੇ ਇੱਕ ਪੋਜ਼ਿਟਿਵ ਸੁਨੇਹਾ ਸਮਾਜ ਨੂੰ ਦੇ ਰਹੇ ਆ, ਪਰ ਮਜਬੂਰੀਆਂ ਨੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਹਲਕੇ ਪੈਲ ਦੇ ਵਿੱਚ ਅੱਜ ਤੋਂ ਇੱਕ ਬਹੁਤ ਵੱਡੀ ਸ਼ੁਰੂਆਤ ਕਰਨ ਜਾ ਰਹੇ ਹਾਂ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸਾਡਾ ਨਹਿਰੀ ਪਾਣੀ ਨਹੀਂ ਲੱਗਦਾ, ਉਹਨਾਂ ਪਿੰਡਾਂ ਦੇ ਵਿੱਚ ਅੱਜ ਤੋਂ ਨਹਿਰੀ ਪਾਣੀ ਦੀ ਜਿਹੜੀ ਸਹੂਲੀਅਤ ਆ ਉਸ ਨੂੰ ਅਸੀਂ ਚਾਲੂ ਕਰਾਉਣ ਦੇ ਲਈ ਇੱਥੇ ਸਾਡਾ ਜੋੜੇ ਪੁਲਾਂ ਦੇ ਉੱਤੇ ਅੱਜ ਤੋਂ ਉਦਘਾਟਨ ਕਰਨਾ, ਤੇ ਉਹਦਾ ਸਮਾਂ ਸਾਡਾ ਇੱਕ ਵਜੇ ਦਾ ਸੀ ਤੇ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ, ਤੇ ਇਸ ਲਈ ਮੈਂ ਤੁਹਾਡੇ ਸਾਰਿਆਂ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ। ਤੇ ਮੈਂ ਵੀ ਤੁਹਾਨੂੰ ਵਿਸ਼ਵਾਸ ਤੇ ਯਕੀਨ ਦਿਵਾਉਣਾ ਕਿ ਮੇਰੀ ਜਗ੍ਹਾ ਇਸ ਸਮਾਗਮ ਦੇ ਵਿੱਚ ਮੇਰੇ ਧਰਮ ਪਤਨੀ ਰਮਨਜੀਤ ਕੌਰ ਜੀ, ਉਹ ਇਸ ਸਮਾਗਮ ਦੇ ਵਿੱਚ ਰਹਿਣਗੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਾਨਯੋਗ ਐਮਐਲਏ ਸਾਹਿਬ ਦਾ। ਤੇ ਐਮਐਲਏ ਸਾਹਿਬ ਦਾ ਸਨਮਾਨ ਕਰਨਾ, ਮੈਂ ਬੇਨਤੀ ਕਰਦਾ ਐਡਵੋਕੇਟ ਹਰਵਿੰਦਰ ਸਿੰਘ ਜੀ ਕਿ ਮੈਡਮ ਸੁੱਖੀ ਬਰਾੜ ਨੂੰ ਮੰਚ ਤੇ ਲੈ ਆਉਣ। ਉਹਨਾਂ ਦੇ ਨਾਲ ਚੇਅਰਮੈਨ ਕਰਨ ਸਿਉੜਾ ਜੀ, ਐਡਵੋਕੇਟ ਗੁਰਦਰਸ਼ਨ ਸਿੰਘ ਜੀ ਕੁਲੀ ਮੰਚ ਤੇ ਆ ਜਾਣ ਕਿਰਪਾ ਕਰਕੇ। ਜਗਜੀਤ ਸਿੰਘ ਲੈ ਕੇ ਆਓ ਮੈਡਮ ਸੁੱਖੀ ਬਰਾੜ ਜੀ। ਆਪਾਂ ਥੋੜੇ ਜਿਹੇ ਇੱਕ ਦੋ ਬੱਚਿਆਂ ਨੂੰ, ਕਿਉਂਕਿ ਐਮਐਲਏ ਸਾਹਿਬ ਨਾਲ ਫੋਟੋ ਸਾਡੇ ਸਕੂਲ ਦਾ ਸ਼ਿੰਗਾਰ ਬਣ ਜੂ, ਇਹਨਾਂ ਨੂੰ ਇਨਾਮ ਦਵਾ ਕੇ ਫੋਟੋ ਕਰ ਲੈਣੀ ਆ, ਜ਼ਿਆਦਾ ਟਾਈਮ ਨਹੀਂ ਲੈਣਾ। ਤੇ ਐਮਐਲਏ ਸਾਹਿਬ ਦਾ ਸਨਮਾਨ ਕਰਕੇ ਫਿਰ ਮੈਡਮ ਨੂੰ ਅਸੀਂ ਤਾਂ ਸਮਾਪਤੀ ਤੇ ਮੈਂ ਪਹਿਲਾਂ ਹੀ ਕਹਿਤਾ ਸੀਗਾ ਵੀ ਐਮਐਲਏ ਸਾਹਿਬ ਨੂੰ ਛੁੱਟੀ ਤਾਂ ਦੇਣੀ ਆ, ਤੁਸੀਂ ਇੱਥੇ ਹੀ ਹੋ ਪੱਕੇ। ਤੇ ਛੋਟੇ ਬੱਚਿਆਂ ਦਾ ਸਨਮਾਨ।
ਫੋਟੋ ਖਿੱਚੀ। ਉਹ ਤੂੰ ਖਿੱਚ, ਛੱਡ ਦੇ ਇਹਨੂੰ, ਛੱਡ ਦੇ।